अपने संगीत में चाहूंगा हमारे आज के पहले सांस्कृतिक कार्यक्रम के लिए मैडम जैसे हर साल आप लोग एक एक व्यक्ति को मुख्य मेहमान चंद्रशेखर कई सालों में हमारे कार्यक्रम होने वाले कार्यक्रमों का एक सबूत बन जाती है कि हमारे अतिथि जो है वो हम लोगों के बीच अपना सहयोग हमेशा देते आए हैं और इनका सहयोग हमें मिलता रहेगा अब मैं साथ ही गुजारिश करूंगा जो कि विधानसभा बटसट से है कृपया अपने पंजाब पंजाब हमारा बड़ा भाई है इसलिए हिमाचल को उसका संरक्षण मिलता रहे इसलिए पंजाब का नारा रगड़ा भी हो है हमारे आज की सभा के मुख्य अतिथि हमारे भाई विधानसभा में मेरे साथी चंद्रशेखर जी धर्मपुर विधानसभा क्षेत्र से माननीय विधायक हैं और बड़े लंबा अरसा हमने साथ काम किया जब तो मैं कांग्रेस पार्टी में हिमाचली महासभा पंजाब के सारे पदाधिकारी और सारे दिल्ली जोशी और सुनील गुलेरी गुलेरिया जी सारे जिला प्रधान जी भी आगे ताल आंदा रहना हंड्रेड परसेंट और आ, ਉੱਥੋਂ ਦੇ ਰਾਸ਼ਟਰਪਤੀ ਸਪਾਰਨੋ ਰਾਇ ਜਿਹੜੇ 21 ਸਾਲ ਰਹੇ। ਔਰ ਤੁਹਾਨੂੰ ਸ਼ਾਇਦ ਸਾਰਿਆਂ ਨੂੰ ਪਤਾ ਵੀ ਹੋਏਗਾ ਕਿ ਉੱਥੋਂ ਦੀ ਇਹ ਨਾਮ ਦਾ ਨਾਉਂ ਹੈ। ਗਨੁਰਦੇਵ ਰਾਇ ਹੈ। ਇਹਦਾ Hindu ਦੇਸ਼ ਦਾ। ਉੱਥੋਂ ਦੇ ਬੈਂਕ ਦਾ ਨਾਉਂ ਵੀ ਕੁਵੇਰ ਬੈਂਕ ਹੈ। ਉਹ ਵੀ Hindu ਦੇਸ਼ ਦਾ। ਪਰ ਉਹ ਇਸਲਾਮਿਕ ਕੰਟਰੀ ਹੈ। ਔਰ ਰਾਮਲੀਲਾ ਪੂਰੀ ਦੁਨੀਆ ਦੀ ਸਭ ਤੋਂ ਬਿਹਤਰੀਨ ਉਥੇ ਹੀ ਲੀ। ਉਹ ਜਦੋਂ ਇਸਲਾਮਿਕ ਪੇਸ਼ਾ ਵੀ ਕਾਨਫਰੰਸ ਗਿਆ। ਕੌਮជា ਉਹਨਾਂ ਦੇ ਰਾਸ਼ਟਰਪਤੀ ਨੂੰ ਇਜੈਕਸ਼ਨ ਕੀਤਾ ਉਹਨਾਂ ਨੇ ਕਿਹਾ ਕਿ ਤੁਸੀਂ ਇਹ ਹਿੰਦੂ ਨਾਮ ਕਿਉਂ ਰੱਖੇ ਹੋਏ ਆ ਉਹ ਕਹਿਣ ਲੱਗਾ ਮੇਰੇ ਜਿਹੜੇ ਬਜ਼ੁਰਗ ਸੀ ਪੁਰਵੰਸੀ ਉਹ ਹਿੰਦੂ ਸੀ ਔਰ ਅਸੀਂ ਇਹ ਸਭ ਬੰਦੇ ਸੀ ਜਿਹੜਾ ਵਿਅਕਤੀ ਜਿਹੜਾ ਦੇਸ਼ ਜਿਹੜੀ ਕੌਮ ਆਪਣੇ ਪਿਛੋਕੜ ਲੋਕੋ ਜੰਦੀ ਆ ਉਹ ਤੇ ਫਖਰ ਨਹੀਂ ਕਰਦੀ ਉਹ ਕਦੇ ਮਹਾਨ ਨਹੀਂ ਹੋਇਆ ਕਰੇ ਇਸ ਕਰਕੇ ਇਸ ਵੀਰ ਜੀ ਨੂੰ ਗੁਰਮੀਤ ਜੋਸ਼ੀ ਜੀ ਨੂੰ ਬਾਕੀ ਸਾਰੇ ਜਿੰਨੇ ਵੀ ਸਾਡੇ ਸਾਥੀ ਨੇ ਇਹਨਾਂ ਸਾਰਿਆਂ ਨੂੰ ਮੈਂ ਵਧਾਈ ਦਿੰਦਾ ਹਾਂ ਆਪਾਂ ਨੂੰ ਵੀ ਸਾਰਿਆਂ ਨੂੰ ਬੁਧਾਈ ਕਿ ਤੁਸੀਂ ਆਪਣੇ ਕਲਚਰ ਨਾਲ ਆਪਣੀ ਸੰਸਕ੍ਰਿਤੀ ਨਾਲ ਆਪਣੇ ਸੰਸਕਾਰਾਂ ਨਾਲ

इनके आशीर्वाद से ही हमारा कार्यक्रम चलता रहता है अब आपके बीच हमारी पहली सांस्कृतिक प्रस्तुति को पेश करने के लिए जो भी कलाकार हैं, वो कृपया स्टेज के पास विजय रतन जी अपने संगीत में चाहूंगा हमारे आज के पहले सांस्कृतिक कार्यक्रम के लिए मैडम जैसे हर साल आप लोग एक एक व्यक्ति को ਸੇਟਾ ਟਕੇ ਹਾਲਕਿ ਹਰਿਆਣਾ ਪ੍ਰਦੇਸ਼ اور ਪੰਜਾਬ ਨੇ ਕੋਈ ਜ਼ਿਆਦਾ بڑا ਫਰਕ ਨਹੀਂ ਪਾਇਆ ਪੰਜਾਬ ਕੀ ਪੋਜੀਸ਼ਨ ਹੈ ਕੱਲ ਕੇ ਰਾਵ ਹੋ ਰਿਹਾ ਐਮਐਲਏ ਦਾ ਕਿਸਾਨਾਂ ਵੱਲੋਂ ਸਾਰੇ ਮੁੱਦੇ ਦੇ ਕੀ ਕਹਿਣਾ ਚਾਹੁੰਗੇ ਇਸ ਤਰ੍ਹਾਂ ਕੇ ਇਹ ਹਰ ਸਾਲ ਹੀ ਇਹ ਆਪਣਾ ਕਾਰਗਰਮ ਕਰਦੇ ਆ ਆਪਸ ਆਪਣੇ ਕਲਚਰ ਦਾ ਵੀ ਸਾਂਝ ਕਰਨੇ ਇੱਕ ਦੂਜੇ ਨਾਲ ਨਵੇਂ ਬੱਚਿਆਂ ਨੂੰ ਜਿਹੜੇ ਸਮਾਜ ਦੇ ਹੁੰਦੇ ਆ ਉਹਨਾਂ ਨੂੰ ਵੀ ਪਤਾ ਚੱਲਦਾ ਹਿਮਾਚਲ ਆਹ ਹਾਂ ਹਿਮਾਚਲ ਦੇ ਤੇ ਇਹ ਇਸ ਤਰ੍ਹਾਂ ਕਰਕੇ ਪੂਰੇ ਸਮਾਜ ਨਾਲ ਇੱਥੋਂ ਦਾ ਜਿਹੜੇ ਲੋਕਲ ਸਮਾਜ ਆ ਉਹਦੇ ਨਾਲ ਵੀ ਸਾਂਝ ਤੇ ਸਾਡੇ ਸਾਰੇ ਮਿਲ ਕੇ ਜੋ ਇਹ ਕੰਮ ਕਰਦੇ ਆ ਅਬਨੀਤ ਜੀ ਦੀ ਵੀ ਹਮਤ ਆ ਬੈਠੇ ਖੜੇ ਆ ਇਹਨਾਂ ਦੀ ਵੀ ਪਤਾ ਹੈ ਜੀ ਤੇ ਸਾਡੇ ਭਰਾ ਨੇ ਤੇ ਮੈਂ ਤਾਂ ਇਹਦਾ ਸਹਿਜੂ ਕੀ ਆ ਆ ਜਾਣੇ ਆ ਜਦ ਆਪਣੇ ਸਭਿ ਸਭਿ ਦੀ ਖੁਸ਼ਬੂ ਹੇ ਕਲਰ ਰਸੀਵ ਕਰ ਲੈਂਦੇ ਆ ਹੋਰ ਆ ਸਕਦਾ ਇਸ ਪਹਿਲੀ ਨਵਾਜਾ ਜੋ ਨਹੀਂ ਆਏਗੀ ਮੰਨਣਾ ਕੀ ਆ ਤਾਂ ਸਾਹਮਣੇ ਦੀਵਾਰ ਤੇ ਲਿਖਿਆ ਪੜ ਲਓਗੇ ਭਾਜੀ ਜੀਪੀ ਨੇ ਆਉਣਾ ਜਦੋਂ ਪਿੰਡਾਂ ਚ ਬੱਤੇ ਮਾਰੇ ਜਾਂਦੇ ਆ ਨਾ ਗੈਂਗਸਟਰ ਮਾਰਦੇ ਇਕਤਰੂ ਕਰਦੇ ਆ ਲੋਕ ਕੀ ਕਹਦੇ ਆ ਜੋ ਵੀ ਚਾਹੀਦਾ ਜੇ મોદી ਨਹੀਂ ਆਉਂਦਾ ਜੋਗੀ ਕਿਥੋਂ ਆਜੂ ਜੇ ਮੋਦੀ ਜੇ ਬੀਜੇਪੀ ਨੇ ਹੋਂਦ ਮੋਦੀ ਕਿੰਨਾ ਆਜੂ ਇੱਕ ਕਰਕੇ ਬੀਜੇਪੀ ਤਾਹੂ ਕੀ ਲੋਬ ਲੈ ਕੇ ਹੋਂਗੇ ਯੋਧ ਨਸ਼ਾ ਅਵਿਰੋਧ ਦਾ ਮਾਡਲ ਚੱਲ ਰਿਹਾ ਯੂਪੀ ਦਾ ਅੱਜ ਢਾਟਵਾਈ ਚੱਲ ਰਹੀ ਆ ਨਸ਼ਾ ਮਗਨਤਾ ਅਸੀਂ ਆ ਕੇ ਖਤਮ ਕਰਾਂਗੇ ਇਹਨਾਂ ਨੇ ਕੀ ਕਰਨਾ ਹੈ ਦਾ ਖੁਦ ਬਕਵਾਉਂਦੇ ਆ